ਸਾਰੀ ਇੱਥੋਂ ਮਿਲਦੀ ਹੈ ਨਾ?
ਹਾਂਜੀ।
ਬਾਜ਼ਾਰੋਂ ਤਾਂ ਨਹੀਂ ਲੈਣੀ ਪੈਂਦੀ ਹੁਣ?
ਨਾ ਜੀ, ਨਾ।
ਫਰਕ ਆ ਅੱਗੇ ਨਾਲੋਂ?
ਹਾਂਜੀ।
ਸਰਕਾਰੀ ਹਸਪਤਾਲ ਵਧੀਆ ਹੋ ਗਿਆ ਤੁਹਾਡਾ?
ਹਾਂਜੀ, ਬਹੁਤ ਵਧੀਆ।
ਸੋਹਣਾ ਹੈ ਵੈਸੇ ਵੀ। ਚਲੋ ਹਾਂਜੀ, ਦਵਾਈ ਲੈ ਕੇ ਆਏ ਹੋ?
ਜੀ ਸਰ।
ਮਿਲ ਗਈ ਦਵਾਈ ਬੇਟੇ?
ਹਾਂਜੀ।
ਸਾਰੀ ਦਵਾਈ ਮਿਲਦੀ ਹੈ ਇੱਥੋਂ?
ਹਾਂਜੀ, ਮਿਲ।
ਖੁਸ਼ ਹੋ?
ਹਾਂਜੀ।
ਦਵਾਈ ਲਈ ਹੈ ਤੁਸੀਂ? ਮਿਲ ਗਈ ਸਾਰੀ ਦਵਾਈ? ਪਤਾ ਜੀ, ਦਵਾਈ ਲਈ ਹੈ? ਆਰਾਮ ਨਾਲ ਚੈੱਕਅਪ ਹੋ ਗਿਆ ਸੀ? ਸਾਰੀ ਦਵਾਈ ਮਿਲ ਗਈ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ।
ਠੀਕ ਹੈ ਬੇਟੇ। ਨਮਸਕਾਰ। ਦਵਾਈ ਲੈਣ ਆਏ ਸੀ ਬਾਬਾ ਜੀ? ਮਿਲ ਗਈ ਦਵਾਈ? ਵਧੀਆ ਹਸਪਤਾਲ ਹੈ ਸਰਕਾਰੀ?
ਹਾਂਜੀ, ਪਹਿਲੇ ਵੀ ਦਿਖਾਇਆ ਮੈਂ, ਠੀਕ ਲੱਗਿਆ।
ਕਿੱਥੇ ਰਹਿੰਦੇ ਹੋ?
ਇੱਧਰ ਰਘੂ ਮਾਜਰੇ।
ਅੱਛਾ, ਮੈਨੂੰ ਜਾਣਦੇ ਹੋ?
ਹਾਂਜੀ।
ਹਾਂਜੀ।
ਤੁਸੀਂ?
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ, ਐਮਐਲਏ ਆਫ ਪਟਿਆਲੇ ਤੋਂ। ਹਾਂਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਦਵਾਈ ਮਿਲ ਗਈ ਮਾਤਾ?
ਹਾਂਜੀ।
ਦਵਾਈ ਮਿਲ ਗਈ?
ਹਾਂ।
ਮਿਲਦੀ ਹੈ ਦਵਾਈ ਸਾਰੀ? ਅੱਖਾਂ ਦਾ ਇਲਾਜ ਕਰਾ ਕੇ ਆਈ ਆ?
ਹਾਂ, ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ, ਇਹ ਆ ਕੱਪੜਾ ਨਹੀਂ ਲੈਣਾ, ਆਹ ਲਾ ਲੈ, ਇਹਨੂੰ ਲਾ ਲਾ, ਇਹਨੂੰ ਲਾ ਕੇ।
ਮਨਾ ਕਰੀਏ ਨੇ ਅੱਜ।
ਹੈ?
ਮਨਾ ਕਰੀਏ ਉਹਨਾਂ ਕੇ ਐਨਕ ਨਾ ਲਾ।
ਲੋੜ ਨਹੀਂ ਹੁਣ?
ਅੱਜ ਮਨਾ ਕੀਤੀ।
ਖੋਲ ਕੇ ਰੱਖ ਫਿਰ ਇਹਨੂੰ, ਬੰਦ ਕਿਉਂ ਕੀਤੀ ਹੋਈ ਹੈ?
ਖੋਲ ਤਾਂ ਰੱਖਿਆ।
ਪੂਰੀ ਖੋਲ ਫਿਰ, ਖੋਲ ਕੇ ਰੱਖ ਇਹਨੂੰ। ਮਿਲ ਗਈ ਦਵਾਈ? ਆ ਜਾਓ, ਇੱਧਰ ਆ ਜਾਓ। ਹਾਂ ਵੀ ਮਾਤਾ ਜੀ, ਦਿਖਾਣ ਆਏ ਹੋ? ਮਰੀਜ਼ ਹੈ ਕਿ ਤੁਸੀਂ ਆਪ ਦਿਖਾਣਾ ਹੈ? ਤੂੰ ਵੀ ਨਾਲ ਹੈ ਇਹਨਾਂ ਦੇ? ਅੱਛਾ, ਹਾਂ। ਮਰੀਜ਼ ਗਿਆ, ਤੁਸੀਂ ਬੈਠੇ ਇੱਥੇ ਵੀ ਕਰ ਦਿਓ। ਠੀਕ ਹੋ? ਵਧੀਆ, ਬਹਿਣ ਦੀ ਜਗ੍ਹਾ ਵੀ ਹੈਗੀ ਹੈ। ਆਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਬਾ ਜੀ, ਤੁਸੀਂ ਚੈੱਕਅਪ ਕਰਾਉਣ ਆਏ ਹੋ ਕਿ ਕਿਸੇ ਮਰੀਜ਼ ਅੰਦਰ ਗਿਆ ਹੋਇਆ? ਅੱਛਾ, ਚਲੋ। ਕੰਫਰਟੇਬਲ ਹੈ ਇੱਥੇ? ਪੀਣ ਲਈ ਪਾਣੀ ਹੈਗਾ? ਨਹੀਂ, ਆਪਣੇ ਨਾਲ ਨਹੀਂ ਇੱਥੇ।
ਸਰ, ਆਹ ਕਾਊਂਟਰ ਅਸੀਂ ਇਨਕਰੀਜ਼ ਕਰਦੇ ਜੀ, ਉਹਦੇ ਸਾਰਿਆਂ ਤੇ ਪਰਚੀ ਬਣਦੀ ਹੈ।
ਹਾਂਜੀ।
ਪਹਿਲਾਂ ਸਿਰਫ ਉਰੇ ਦੋ ਕਾਊਂਟਰ ਚੱਲਦੇ ਸੀ ਸਰ, ਮੇਲ ਤੇ ਫੀਮੇਲ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਉੱਧਰ ਸੀਗੇ ਜੀ।
ਹਾਂ, ਹੁਣ ਹਾਂ,
ਹੁਣ ਅਸੀਂ ਪੰਜ ਕਾਊਂਟਰ ਕਰਤੇ ਸਰ ਇਹ। ਉਹ ਇੱਕ ਕੈਬਿਨ ਉੱਧਰ ਬਣਾ ਲਿਆ, ਫੀਸ ਵਗੈਰਾ ਸਾਰੇ ਉੱਧਰ ਹੋ ਗਏ, ਆਯੁਸ਼ਮਾਨ ਐਡਮਿਸ਼ਨਸ ਉੱਧਰ ਕਰਤੀਆਂ ਜੀ।
ਅੱਛਾ, ਪੰਜ। ਚਲੋ ਠੀਕ ਹੈ। ਉਧਰ ਉਹ ਸੀਨੀਅਰ ਸਿਟੀਜ਼ਨ ਦੇ ਉਧਰ ਹੈਗੇ ਆ ਹਜੇ ਵੀ?
ਸੋ ਹੁਣ ਹਾਂਜੀ, ਉਹ ਵੀ ਉੱਥੇ ਆ ਸਰ। ਸੱਤ ਕਾਊਂਟਰ ਹੁਣ ਪਰਚੀਆਂ ਦੇ ਨੇ ਸਰ ਇਕੱਲੇ ਹੀ।
ਸਰ, ਪਹਿਲਾਂ ਸਾਰੇ ਉਰੇ ਹੀ ਬਣਦੇ ਸੀ, ਆਯੁਸ਼ਮਾਨ ਵੀ, ਫਾਈਲ ਵੀ, ਪੇਮੈਂਟ ਵੀ, ਸਾਰੇ ਉੱਥੇ ਹੁੰਦੇ ਸੀ।
ਹਾਂ, ਠੀਕ ਹੈ।
ਹੁਣ ਅਲੱਗ ਕਾਊਂਟਰ ਬਣਾ ਦਿੱਤੇ ਸਾਰੇ।
ਕਿੰਨੀ ਦੇਰ ਹੋਈ ਤੁਹਾਨੂੰ ਬੇਟਾ ਆਏ ਨੂੰ?
ਹੁਣੇ ਆਏ ਸੀ।
ਹੁਣੇ ਹੀ ਆਏ ਸੀ, ਨਾਲ ਦੀ ਨਾਲ ਹੋ ਗਿਆ?
ਹਾਂਜੀ।
ਤੁਸੀਂ ਵੀ ਹੁਣੇ ਹੀ ਆਏ ਹੋ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੁਣੇ ਹੀ ਆਏ ਹੋ ਤੁਸੀਂ ਵੀ? ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹਾਂ, ਹੁਣੇ ਆਏ।
ਹੁਣੇ ਹੀ ਆਏ ਹੋ ਸਰ, ਨਾਲ ਦੀ ਨਾਲ ਬਣ ਰਹੀ ਹੈ ਪਰਚੀ। Very good. Students ਨਹੀਂ ਨਹੀਂ, ਇਹ ਸਟੂਡੈਂਟਸ ਲੱਗੇ ਹੋਏ ਨਾਲ।
sir, ਇਹ ਸਰ ਇਨੋਵੇਸ਼ਨ ਕੀਤੀ ਹੈ ਅਸੀਂ ਸਰ, ਸਾਨੂੰ ਇੱਕ ਕੈਬਿਨ ਬਣਾਉਣਾ ਪਿਆ, ਬਸ ਸਾਡਾ ਕੰਮ ਹੋ ਗਿਆ।
ਵੇਟਿੰਗ ਪੀਰੀਅਡ ਦਾ ਅਸੀਂ 10 ਮਿੰਟ ਦਾ ਰੱਖ ਲਿਆ ਵਿੰਡੋ।
ਉਰੇ ਡਿਸਚਾਰਜ ਪੇਸ਼ੈਂਟ ਉਰੇ ਬੈਠਾ, ਐਡਮਿਸ਼ਨ ਉੱਥੇ ਬਣੇਗੀ,
ਠੀਕ ਹੈ ਜੀ,
ਫੀਸ ਕਾਊਂਟਰ ਸਰ, ਇਹ
ਬਿਲਿੰਗ ਕਾਊਂਟਰ ਹੈ, ਆਯੁਸ਼ਮਾਨ ਦਾ ਕੰਮ ਹੈ।
ਬਹੁਤ ਅੱਛਾ।
ਸਾਰੇ ਕਾਊਂਟਰ ਪਹਿਲਾਂ ਉੱਥੇ ਸੀਗੇ, ਸਾਡੇ ਪਰਚੀਆਂ ਵਾਲੇ ਦੋ ਹੀ ਰਹਿ ਜਾਂਦੇ ਸੀਗੇ, ਇਹ
ਅਸੀਂ ਹੁਣ ਕੰਜੈਸ਼ਨ ਖਤਮ ਕਰਤੀ ਸਰ।
ਠੀਕ ਹੈ ਜੀ, ਠੀਕ ਹੋ ਗਿਆ ਜੀ।
ਅਸੀਂ ਇੱਧਰ ਕੱਢ ਲਏ।
ਉਹ ਸਟਾਫ ਵਾਸਤੇ ਵੀ ਸਰ ਪ੍ਰੋਪਰ ਛੱਤ ਵਾਲਾ ਬਣਾਤਾ ਹੈ।
ਉਹ ਨਾਲੇ ਬੱਚਾ ਕੁਛ ਤਾਂ ਸਿੱਖ ਰਿਹਾ ਨਾ, ਨਹੀਂ ਤਾਂ ਇੱਕ ਥਾਂ ਤੇ ਖੜੇ ਹੁੰਦੇ ਸੀਗੇ।
ਹਾਂ, ਹਾਂਜੀ ਹਾਂਜੀ, ਨਾਲੇ ਏਸੀ ਸਟਾਫ ਐਵਰੀਥਿੰਗ।
ਆਓ ਬੇਟਾ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤੁਸੀਂ ਬੇਟਾ ਕੀ ਕਰਦੇ ਹੋ? ਸਿੱਖ ਰਹੇ ਹੋ ਸਾਰਾ ਕੁਛ? ਫਾਇਦਾ ਹੋ ਰਿਹਾ? ਚਲੋ ਠੀਕ ਹੈ।
ਸਰ, ਇਹ ਪ੍ਰੈਗਨੈਂਟ ਲੇਡੀਜ਼।
ਸਰ, ਇਹ ਠੀਕ ਹੈ ਜੀ। ਇਹ ਨਾ ਨਾ ਆਪਾਂ ਨੂੰ ਰਜਿੰਦਰਾ ਮਿਲਿਆ ਜੀ, ਨਾ ਇੱਥੇ ਲੱਗ ਰਿਹਾ ਹੈਗਾ ਜੀ ਤੇ ਬਾਹਰ 2700-2800 ਦਾ ਜੀ।
ਕਿਹੜਾ ਜੀ?
ਇਹ ਬੱਚੇ ਨੂੰ ਕੁੱਤੇ ਨੇ ਕੱਟ ਲਿਆ ਸੀਗਾ ਤੇ ਇਹ ਤਾਂ ਲੱਗ ਗਿਆ ਜੀ ਤੇ।
ਕਿਹੜਾ ਟੀਕਾ ਜੀ? ਨਹੀਂ, ਆਪਣੇ ਐਂਟੀ ਰੇਬੀਜ਼ ਦਾ ਟੀਕਾ ਨਹੀਂ ਇੱਥੇ?
ਹੈਗਾ ਹੈਗਾ ਸਰ। ਕਿੱਥੇ ਜੀ?
ਇਹ ਕਿੱਦਾਂ ਹੋ ਸਕਦਾ ਜੀ?
ਮੈਂ ਪਤਾ ਕਰ ਦਿੰਦਾ। ਡਾਕਟਰ ਸਾਹਿਬ, ਐਂਟੀ ਰੇਬੀਜ਼ ਦਾ ਟੀਕਾ
ਸਰ, ਇਹ ਸੀਰਮ ਲੱਗਣਾ ਹੈ, ਤ੍ਰਿਪੜੀ ਤੋਂ ਆਇਆ ਪੇਸ਼ੈਂਟ, ਉੱਥੇ ਏਆਰਵੀ ਲੱਗ ਗਿਆ, ਸੀਰਮ ਨਹੀਂ ਹੈ ਉਹਨਾਂ ਕੋਲ। ਲਗਾ ਦਿੰਦੇ ਆ।
ਇੱਥੇ ਲੱਗੇਗਾ?
ਆਪਣੇ ਲੱਗੇਗਾ ਬੇਟਾ, ਆਪਣੇ ਕੋਲ
ਸੀਰਮ ਅਸੀਂ ਲਗਾ ਰਹੇ ਹਾਂ।
ਹਾਂ, ਇੱਥੇ ਲਗਾ ਦਿਓ।
ਲੱਗੇਗਾ।
ਮੈਂ ਸਮਝ ਗਿਆ ਤੁਹਾਡਾ।
ਸੀਰਮ ਇੱਥੇ ਲੱਗੇਗਾ।
ਸੀਰਮ ਉਰੇ ਲੱਗੇਗਾ।
ਇਹ ਨਾ ਇੱਕ ਇੱਥੇ ਉਹ ਵੀ ਕਾਊਂਟਰ ਵੀ ਖੋਲ ਦਿਓ ਜੀ ਬਾਬਾ, ਵੀ ਜੇ ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਪੁੱਛਣਾ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ, ਪੁੱਛ ਕੇ
ਕਿਹੜਾ ਸਰ? ਇਨਕੁਆਇਰੀ ਕਾਊਂਟਰ, ਠੀਕ ਹੈ।
ਇਨਕੁਆਇਰੀ ਕਾਊਂਟਰ ਬਣਾ ਲਿਆ
ਪੁੱਛ ਗਿੱਛ, ਇਨਕੁਆਰੀ। ਹਾਂ, ਬਸ ਉਹੀ ਇੱਕ ਚੀਜ਼ ਮਿਸਿੰਗ ਹੈ ਤੁਹਾਡੇ।
ਸਰ। ਉਹ ਅਸੀਂ ਦੋ ਦੋ ਕਾਊਂਟਰ ਉੱਥੇ ਬੀਪੀ ਚੈੱਕ ਕਰਨ ਵਾਸਤੇ ਕੁੜੀਆਂ ਬਿਠਾਈਆਂ, ਹੁਣ ਉੱਥੇ ਲੋਕ ਪੁੱਛ ਲੈਂਦੇ, ਇਨਕੁਆਇਰੀ ਕਰ ਲੈਂਦੇ ਜੀ।
ਆ ਜਾਓ, ਆ ਜਾਓ, ਨਹੀਂ ਕੋਈ ਨਹੀਂ, ਉੱਥੇ ਲਿਖ ਦਿਓ।
ਸਾਡਾ ਪ੍ਰੈਗਨੈਂਟ ਲੇਡੀਜ਼।
ਸਰ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਦਾ ਇੱਥੇ ਆਯੁਸ਼ਮਾਨ ਕਾਰਡ ਇੱਥੇ ਬਣ ਜਾਂਦਾ ਜੀ।
ਠੀਕ ਹੈ ਜੀ।
ਇਹ ਲਗਾਤਾਰ ਚੱਲਦੇ ਆ ਕਾਊਂਟਰ।
ਓਕੇ ਓਕੇ ਆਯੁਸ਼ਮਾਨ ਕਾਰਡ ਕਿੱਥੇ ਬਣਦਾ ਜੀ?
ਸਰ, ਉਹ ਵਾਲਾ 9 ਨੰਬਰ।
ਹੁਣ ਸਾਰੇ ਕਾਊਂਟਰਾਂ ਤੇ ਬਣਦਾ ਉਹ?
ਨਹੀਂ ਸਰ, ਆਯੁਸ਼ਮਾਨ ਕਾਰਡ ਇੱਥੇ ਬਣਦਾ ਜੀ।
ਕਿੰਨੀ ਦੇਰ ਵਾਸਤੇ ਹੁੰਦਾ? ਡਸਕ ਟੂ ਡਾਨ ਹੁੰਦਾ ਕਿ ਨਹੀਂ?
ਨਹੀਂ ਸਰ, ਇਹ 9 to 3 ਹੁੰਦਾ ਸਰ।
ਤੇ ਜੇ ਬਾਅਦ ਚ ਕੋਈ ਪੇਸ਼ੈਂਟ ਆਉਂਦਾ ਫਿਰ?
ਜੇ ਬਾਅਦ ਚ ਆਉਂਦਾ ਸਰ, ਫਿਰ ਉਹ ਨੈਕਸਟ ਡੇ ਬਣਾ ਦਿੰਦੇ ਆਪਾਂ।
ਅੱਛਾ, ਨਹੀਂ, ਓਕੇ, ਉਹਨੂੰ ਐਡਮਿਟ ਕਰ ਲੈਂਦੇ ਹੋ?
ਸਰ, ਐਲੀਜੀਬਿਲਟੀ ਉਹਦੀ ਕੰਪਿਊਟਰ ਤੇ ਚੈੱਕ ਹੋ ਜਾਂਦੀ ਹੈ ਸਰ, ਕਾਰਡ ਚਾਹੇ ਸਵੇਰੇ ਲੈ ਲਓ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਵਿਦਇਨ 3 ਡੇਜ਼ ਬਣਾ ਸਕਦੇ ਹੋ।
ਹਾਂਜੀ ਹਾਂ, ਲੰਚ
ਠੀਕ ਆ ਜਾਓ।
ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਐਨਸੀਡੀ ਕਾਊਂਟਰ ਬਣਾਤਾ ਸੀ ਜੀ।
ਜਾ
ਠੀਕ ਹੈ ਜੀ।
ਆਹ ਦੇਖੋ, ਸਾਹਮਣੇ ਲਿਖਿਆ ਬੀਪੀ, ਸ਼ੂਗਰ, ਇੱਥੇ ਸਾਰਾ ਚੈੱਕ ਹੁੰਦਾ ਜੀ।
ਹਾਂ,
ਇਹ ਬੱਚੇ ਕਰਦੇ ਆ।
ਸਰ, ਇਹ ਬੇਸਿਕ ਇਨਕੁਆਇਰੀ ਵੀ ਦੱਸ ਦਿੰਦੇ, ਬੱਚੇ ਇੱਥੋਂ ਪੁੱਛ ਲੈਂਦੇ ਆ ਤਾਂ
ਠੀਕ ਹੈ ਜੀ, ਬਹੁਤ ਅੱਛਾ।
ਇਹ ਸਾਡੀ ਸਰ ਉਹ ਮਸ਼ੀਨ ਹੈ ਜੀ, ਜਿਹੜੀ ਆ ਜਿੰਨਾ ਬੀਪੀ ਚੈੱਕ ਕਰਦੇ ਆ ਜੀ।
ਅੱਛਾ, ਇਹਦੇ ਨਾਲ ਆਟੋਮੈਟਿਕਲੀ ਚੈੱਕ ਹੋ ਜਾਂਦਾ?
ਹਾਂਜੀ ਸਰ, ਇਹਦੇ ਵਿੱਚ ਦਿਖਾ ਦਿੰਦੇ ਆ।
ਸ਼ੂਗਰ ਦਾ?
ਸ਼ੂਗਰ ਦਾ ਜੀ ਆਪਣੇ ਕੋਲ।
ਅੱਛਾ, ਦੂਜਾ ਵੀ ਇੱਧਰ ਮੈਨੂਅਲ ਵੀ ਹੈਗਾ ਇੱਧਰ।
ਹਾਂਜੀ।
ਇਹ ਪੂਰੀ ਬਾਂਹ ਨਹੀਂ ਪਾਣੀ ਹੁੰਦੀ ਇਹਦੇ 'ਚ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਜੀ। ਡਾਕਟਰ ਸਾਹਿਬ, ਦਿਖਾਓ ਜੀ, ਬੀਪੀ ਕਿਵੇਂ ਚੈੱਕ ਹੁੰਦਾ ਜੀ।
ਇਹਦੀ ਕੀ ਕਾਸਟ ਹੈ ਜੀ?
ਇਹ ਸਰ ਸਰਕਾਰ ਨੂੰ ਡੇਢ ਡੇਢ ਹਾਂ ਹਾਂ 1.5 ਲੱਖ ਰੁਪਏ।
ਇਹ ਪਹਿਲਾਂ ਪੂਰੀ ਬਾਂਹ ਅੰਦਰ ਨਹੀਂ ਸੀ ਇਹਦੀ। ਇਹ ਬੇਟੇ ਦੇਖਿਆ ਕਰੋ, ਬਾਂਹ ਅੰਦਰ ਚਾਹੀਦੀ ਹੈ ਨਾ ਪੂਰੀ, ਇੱਥੇ ਆਉਣਾ ਚਾਹੀਦਾ ਨਾ ਤਾਂ।
ਹਾਂਜੀ ਹਾਂਜੀ ਹਾਂਜੀ, ਇੱਥੇ ਤੱਕ ਹੀ ਪ੍ਰੋਪਰ ਹੈ ਸਰ। ਇਹ ਸਰਕਾਰ ਨੂੰ 1.5 ਲੱਖ ਰੁਪਏ ਦਾ ਪੈਂਦਾ ਸਰ।
ਅੱਛਾ, ਇਹਦੀ ਕਦੋਂ ਲਵਾਇਆ ਇਹ?
ਇਹ ਸਰ, ਇਹ ਇੱਕ ਆਪਣੇ ਕੋਲ ਆਇਆ ਹੈ, ਇੱਕ ਰਾਜਪੁਰ, ਇੱਕ ਮਾਡਲ ਟਾਊਨ, ਇਹ ਸਾਰੇ ਆਪਣੇ ਪਾਸੇ ਡਿਸਟ੍ਰਿਕਟ ਸਾਰੇ ਕੋਲ ਹੈਗਾ।
ਇਹ ਕਿਹਨੇ ਲਵਾਇਆ ਸੀ ਇਹ?
ਇਹ ਸਰ, ਇਹ ਹੋ ਗਏ ਸਰ ਇਹਨਾਂ ਨੂੰ ਦੋ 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 ਸਾਲ ਹੋ ਗਏ ਆ।
ਜਿਹੜਾ ਉਹਨਾਂ ਨੇ ਉਹ ਲਵਾਉਣਾ ਸੀ ਆਪਣੇ ਨੇ, ਜਿਹੜੇ ਉਹ ਹੈਲਪੇਜ ਇੰਡੀਆ ਵਾਲਿਆਂ ਨੇ ਲਵਾਉਣਾ ਸੀ, ਉਹਦਾ ਹੋ ਗਿਆ ਸੀ ਕਿ ਨਹੀਂ?
ਨਹੀਂ ਸਰ, ਅਜੇ ਉਹ ਨਹੀਂ ਹੋਇਆ ਜੀ।
ਕੀ ਹੈ ਉਹਦਾ?
ਉਹ ਉਹਨਾਂ ਨੇ ਆਉਣਾ ਹੈ ਜੀ, ਸਾਡੇ ਕੋਲ ਟੀਮ ਨੇ ਲਈ।
ਇਹ ਕਿੰਨੀ ਵਾਰੀ ਟੈਸਟ ਕਰਦਾ ਹੈ? ਮਤਲਬ ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਦਿੱਕਤ ਫਿਲਹਾਲ ਤਾਂ ਕੋਈ ਨਹੀਂ ਸਰ।
ਚੈੱਕ ਕਰਿਓ, ਕਿੰਨੀ ਵਾਰੀ ਚੈੱਕ ਕਰਦਾ ਹੈ?
ਸਰ, ਆ ਗਏ
79।
ਹਾਇਰ ਸਾਈਡ।
ਇਹਨੂੰ ਫਿਰ ਡਾਕਟਰ ਕਾਊਂਟਰ ਚੈੱਕ ਕਰਕੇ ਦੇਗਾ ਨਾ ਦਵਾਈ।
ਹਾਂਜੀ ਹਾਂਜੀ।
ਕਿੰਨੇ ਆਏ ਬੇਟਾ? ਹੈ ਜੀ, 131। ਉਧਰ ਕਿੰਨੇ ਆ ਗਏ?
ਤੁਹਾਡੇ ਕੋਲ ਕਿੰਨੇ ਹੋ ਗਏ ਬੇਟਾ?
66 66।
ਹੈ ਜੀ, ਉਹਨਾਂ ਘੱਟ ਹੈ।
ਹਾਂਜੀ।
ਅੱਛਾ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਹੋਣਾ। ਇਹ ਜਿਵੇਂ ਬੱਚੇ ਆਉਂਦੇ ਆ ਨਾ, ਇਹਨਾਂ ਦਾ height, weight,
Height weight sir, vision sir, ਉਹ ਤਾਂ ਆਪਣਾ ਆਊਟ।
vision, ਇਹ ਤਾਂ ਇੱਥੇ ਕਰਾ ਦਿਓ ਨਾ। ਐਚਬੀ ਤਾਂ ਚਲੋ ਫਿਰ ਵੀ ਮੈਂ ਮੰਨ ਲਿਆ ਵੀ ਚਲੋ ਬੱਚਾ ਰਿਲਕਟੈਂਟ ਹੋਏਗਾ ਜਾਂ ਕੁਛ ਹੋਏਗਾ।
ਰਾਈਟ, ਹਾਂਜੀ।
ਹਾਈਟ, weight, vision ਤਾਂ ਕੋਈ ਦਿੱਕਤ ਹੈ ਹੀ ਨਹੀਂ ਨਾ।
ਨਹੀਂ, ਕੋਈ ਦਿੱਕਤ ਨਹੀਂ ਹੈ।
ਹਾਈਟ weight ਵਾਲੇ ਆਪਾਂ ਨੂੰ ਸਟੈਟਿਕ ਵੇਸਟਿੰਗ ਦਾ ਪਤਾ ਲੱਗ ਗਿਆ ਨਾ।
ਰਾਈਟ ਸਰ, ਉਹੀ ਲਾ ਲੈਂਦੇ ਆ, ਸਨੈਲ ਚਾਰਟ ਵੀ ਲਾ ਲੈਂਦੇ ਹਾਂ।
ਹਾਂ, ਚਾਰਟ ਹੀ ਲਾਣਾ ਇੱਕ ਚਾਰਟ ਲਾ ਦਿਓ।
ਹਾਂਜੀ, 2 ਮਿੰਟ ਦਾ ਕੰਮ ਹੈ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਰੈਬੀਜ਼ ਦਾ ਨਾ, ਤੁਸੀਂ ਇਹਨੂੰ ਕਹਿ ਰਹੇ ਹੋ ਵੀ ਜਿਹੜਾ ਇੱਥੇ ਟੀਕਾ ਤਾਂ ਘੋੜਿਆਂ ਵਾਲਾ ਟੀਕਾ ਜੀ, ਤੁਹਾਨੂੰ ਤੁਸੀਂ ਬਾਹਰੋਂ ਲਓ।
ਹਾਂਜੀ।
ਇਹ ਕਿਉਂ ਦੱਸਦੇ ਹੋ ਤੁਸੀਂ? ਮਤਲਬ ਇਹ ਕਿਉਂ ਯੂਜ਼ ਕਰਦੇ ਹੋ?
ਨਹੀਂ ਸਰ, ਬਾਹਰੋਂ ਨਹੀਂ ਲਿਖਿਆ ਸਰ। ਸਰ, ਇਹਨਾਂ ਨੂੰ RHP refer ਕੀਤਾ ਫॉर ਹਿਊਮਨ ਰੇਬੀਜ਼ ਇਮਿਊਨੋਗਲੋਬੁਲਿਨ। ਇਹ ਕਹਿੰਦੇ
ਨਹੀਂ, ਇਹ ਕਿਉਂ ਕੀਤਾ refer? What is the indication?
Sir, ਕਿਉਂਕਿ ਸਰ ਇਕੁਆਈਨ ARS ਨਾਲ ਰਿਐਕਟਿਵ ਸੀਗਾ ਇਹਨਾਂ ਦੇ, ਤੇ ਸਰ ਆਪਾਂ ਜੇ ਰਿਐਕਟਿਵ ਆਉਂਦਾ ਡੌਗ ਬਾਈਟ ਕੈਟਾਗਰੀ 3 ਦੇ ਵਿੱਚ ਤਾਂ ਆਪਾਂ ਲਗਾ ਨਹੀਂ ਸਕਦੇ ਸਰ ਉਹ।
ਨਹੀਂ, ਇਹਨਾਂ ਨੂੰ ਘੋੜਿਆਂ ਵਾਲਾ ਦੂਜੀ ਨਾ ਕੋਈ ਉਹਨਾਂ ਨੂੰ ਤੇ ਉਹ ਉੱਥੇ ਆਉਂਦਾ ਹਿਊਮਨ ਡਿਪਲੋਇਡ ਰਜਿੰਦਰਾ 'ਚ?
ਸਰ ਉੱਥੇ ਇਹ ਕਹਿੰਦੇ ਉੱਥੇ ਗਏ ਸਰ, ਉੱਥੇ ਕਹਿੰਦੇ ਸਾਨੂੰ ਲਗਾਇਆ ਨਹੀਂ।
ਨਹੀਂ ਸਰ, ਉੱਥੇ ਵੀ ਨਹੀਂ ਹੈ ਜੀ ਹਿਊਮਨ ਵਾਲਾ ਤਾਂ ਉੱਥੇ।
ਹੈ ਜੀ,
ਉੱਥੇ ਸਰ ਕਈ ਵਾਰੀ ਹੁੰਦਾ, ਕਈ ਵਾਰੀ ਸਰ ਅੰਦਰ ਹੁੰਦਾ।
ਥੋੜਾ ਡਾਕਟਰ ਸਾਹਿਬ, ਤੁਹਾਡੀ ਜਿਹੜੀ ਐਜੂਕੇਸ਼ਨ ਘੋੜੇ ਵਾਲਾ ਦਾ
ਜਿਹੜੀ ਐਜੂਕੇਸ਼ਨ ਹੈ ਨਾ ਪ੍ਰੋਪਰ ਦੀ। ਇੱਥੇ ਬੈਠੋ, ਆ ਜਾਓ ਜੀ। ਤੁਹਾਡਾ ਇਹਨਾਂ ਨੇ ਨਾ ਇਹ ਕਹਿ ਰਹੇ ਵੀ ਜਿਹੜਾ ਤੁਹਾਡਾ ਜਿਹੜਾ ਇੱਥੇ ਵਾਲਾ ਟੀਕਾ ਨਾ, ਘੋੜਿਆਂ ਵਾਲਾ ਇਸ਼ੂ ਨਹੀਂ, ਉਹ ਵੀ ਉਨਾ ਹੀ ਕੰਮ ਕਰਦਾ।
ਠੀਕ ਠੀਕ ਹੈ ਜੀ।
ਉਹ ਇੱਕ ਸਾਡਾ ਬਣਾਉਣ ਦਾ ਤਰੀਕਾ ਆ ਉਹ।
ਉਹਨਾਂ ਰਿਐਕਸ਼ਨ ਹੋ ਗਿਆ ਸੀਗਾ ਜੀ, ਡਾਕਟਰ ਸਾਹਿਬ ਨੇ ਕਿਹਾ।
That is the reason, ਮਤਲਬ that is the reason, that is the reason, that is the reason.
ਠੀਕ ਹੈ ਜੀ।
ਤੇ ਮੇਰੀ ਵਿਸ਼ਾਲ ਨਾਲ ਗੱਲ ਕਰੋ, ਮੈਂ ਕਰਦਾ। ਚਲੋ,
ਹਾਂਜੀ।
ਇੱਕ ਮਿੰਟ ਜੀ, ਇਹ ਆਪਾਂ ਪ੍ਰੋਵੀਜ਼ਨ ਕਰ ਦਿੰਦੇ ਹਾਂ ਜੇ ਨਹੀਂ ਤਾਂ।
ਹਾਂਜੀ ਹਾਂ।
ਤੁਸੀਂ ਵੀ ਇੱਥੋਂ ਲੈ ਲਓ, ਕਿੰਨਾ ਕੁ ਮਹਿੰਗਾ, ਆਪ ਆ ਕੇ ਲਵਾ ਦਿਓ ਟੀਕਾ ਉਹਦੇ 'ਚ।
ਹਿਊਮਨੋਇਡ
ਕਿੰਨੇ ਕੁ ਪਰਸੈਂਟ ਹੁੰਦੇ ਆ ਇਹ?
ਰਿਐਕਸ਼ਨ ਵਾਲੇ ਤਾਂ ਥੋੜਾ ਹੀ ਹੁੰਦੇ ਸਰ, ਬਹੁਤ ਘੱਟ ਹੁੰਦੇ।
ਨਹੀਂ ਸਰ, ਇਕੁਆਈਨ ARS ਕਾਫੀ ਰਿਐਕਟ ਕਰਦਾ ਸਰ ਅੰਦਰ, ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰਕੇ ਸਰ।
ਹਾਂ ਵਿਸ਼ਾਲ ਜੀ, ਜਿਹੜੇ ਆਪਣੇ ਜਿਹੜੇ ਹੈਗੇ ਡੌਗ ਬਾਈਟਸ ਦੇ ਕੇਸਸ ਬਹੁਤ ਆਉਂਦੇ ਆ ਆਪਣੇ ਕੋਲੇ ਜੀ, ਤੇ ਜਿਹੜੇ ਉਹਦੇ 'ਚ ਉਹਨੂੰ ਜਿਹੜਾ ਹੈਗਾ ਨਾ ਰਿਐਕਟਿਵ ਹੁੰਦੇ ਆ ਜਿਹੜੇ ਤੁਹਾਡੇ ਉਹਨੂੰ ਆਪਣੇ ਨੂੰ ਇੱਕ ਇਕੁਆਈਨ ਵਾਲੇ ਨੂੰ ਨਾ ਜੀ, ਤੇ ਉਹਦੇ 'ਚ ਹਿਊਮਨ ਡਿਪਲੋਇਡ ਲਾਉਣਾ ਹੁੰਦਾ ਜੀ।
ਇਕੁਆਈਨ ARS
ਤੇ ਉਹ ਉਹਦੇ 'ਚ ਕੋਈ ਆਪਾਂ ਨੂੰ ਮਤਲਬ ਉਹ ਤੁਹਾਡੇ ਅਵੇਲੇਬਲ ਹੈ ਹਿਊਮਨ ਡਿਪਲੋਇਡ?
ਸਰ, ਕੁਝ ਪੋਰਸ਼ਨ ਅਵੇਲੇਬਲ ਹੈ, ਸਾਰਿਆਂ ਲਈ ਤਾਂ ਅਵੇਲੇਬਲ ਨਹੀਂ ਹੈ ਸਰ। ਮੈਂ ਤੁਹਾਨੂੰ ਸਰ ਪਤਾ ਕਰਕੇ ਦੱਸ ਦਿੰਦਾ ਸਰ ਹੁਣੇ।
ਨਹੀਂ, ਆਪਾਂ ਇਹਦੀ ਪ੍ਰੋਵੀਜ਼ਨ ਕਰ ਦਈਏ, ਇਹਦੀ ਆਪਾਂ ਮੈਡੀਕਲ ਕਾਲਜ ਕਰ ਦਈਏ ਪ੍ਰੋਵੀਜ਼ਨ ਆਪਾਂ।
ਸ਼ੋਰ ਸਰ, ਠੀਕ ਹੈ ਸਰ।
ਹਾਂ, ਬਾਕੀ ਮੈਂ ਇਹਦੇ 'ਚ ਡਿਸਟ੍ਰਿਕਟ ਹਸਪੀਟਲ ਵੀ ਕਰਾਉਣਾ ਇਹਨਾਂ ਦਾ।
ਸ਼ੋਰ ਸਰ, ਜੀ ਸਰ, ਮੈਂ ਕਰ ਜੀ ਸਰ, ਕਰ ਲੈਂਦਾ ਸਰ।
ਠੀਕ ਹੈ, ਹਾਂਜੀ ਹਾਂਜੀ, ਇਹ ਆਪਾਂ ਇੱਥੇ ਲਵਾਉਣਾ ਇਹਨੂੰ, ਠੀਕ ਆ। ਓਕੇ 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 ਓਕੇ।
ਜੀ ਸਰ, ਜੀ ਸਰ।
ਇਹ ਨਾ ਕੁਛ ਬੰਦਿਆਂ ਨੂੰ ਰਿਐਕਸ਼ਨ ਹੁੰਦਾ ਜੀ ਉਹਦੇ ਨਾਲ।
ਸਰ ਐਕਚੁਅਲੀ
ਤੁਹਾਡੀ ਗੱਲ ਠੀਕ ਹੈ।
ਹਾਂ,
ਸਰ ਸਾਡੇ
ਰਿਐਕਸ਼ਨ ਮੈਂ ਪਰਚੇਜ਼ ਕੀਤਾ ਜੀ, ਮੈਂ ਪਰਚੇਜ਼ ਕੀਤਾ, ਸੁਣੋ,
ਉਹ ਫਿਰ ਰਿਐਕਸ਼ਨ ਵਾਲਾ ਤਾਂ ਹੈ ਜੀ, ਉਹ ਠੀਕ ਹੈ, ਲਵਾ ਦਿਓ ਹੁਣ ਜੀ।
ਹਾਂਜੀ
ਪਰਚੇਜ਼ ਕੀਤਾ, ਉੱਥੇ ਉਹਨਾਂ ਨੇ ਲਗਾਇਆ ਨਹੀਂ।
ਹਾਂ,
ਮੈਂ ਇੱਥੇ ਆ ਗਿਆ, ਇੱਥੇ ਬੰਦ ਹੋ ਗਿਆ ਸੀਗਾ। ਮੈਂ ਐਮਰਜੈਂਸੀ ਗਿਆ, ਉਹਨਾਂ ਨੇ ਨਹੀਂ ਲਾਇਆ। ਹੁਣ ਇਹ ਡਾਕਟਰ ਸਾਹਿਬ ਕਹਿੰਦੇ ਜੇ ਹੁਣ ਲਾਉਣ ਦਾ ਫਾਇਦਾ ਹੈ।
ਸਰ ਐਕਚੁਅਲੀ ਸਰ ਜੇ ਫਸਟ ARV ਦੀ ਡੋਜ਼ ਤੋਂ 7 ਡੇਜ਼ ਬਾਅਦ ਨਾ ਫਿਰ ਉਹ ਐਂਟੀਬਾਡੀਜ਼ ਜਿਹੜੀਆਂ ਆਪਣੀਆਂ ARV ਨਾਲ ਬਣਦੀਆਂ, ਉਹਨੂੰ ਮਤਲਬ ਇਹ ਅਫੈਕਟ ਕਰਦਾ ਹੈਗਾ।
ਨਹੀਂ, ਮੇਰਾ
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆ ਕੇ ਦੱਸਣਾ ਸੀਗਾ ਨੈਕਸਟ ਡੇ ਕਿ ਕਿਉਂ ਨਹੀਂ ਲੱਗਿਆ, ਪਰ ਹੀ ਹਿੱਟ।
ਇਹ ਕਦੋਂ ਦਾ ਲਈ ਫਿਰਦਾ, ਕਦੋਂ ਲੈ ਕੇ ਖਰੀਦਿਆ ਸੀ ਤੁਸੀਂ ਟੀਕਾ ਇਹ?
ਸਰ 19th ਨੂੰ ARV ਲਗਵਾਇਆ ਸੀ ਮੈਂ।
ਹਾਂਜੀ।
ਹਾਂ,
ਉਸ ਤੋਂ ਬਾਅਦ ਸਰ 22 ਨੂੰ ਵੀ ਲਗਾ ਕੇ ਤੇ 22 ਨੂੰ ਵੀ ਨਹੀਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਨਹੀਂ ਲਗਾਇਆ ਟੀਕਾ।
ਮਤਲਬ ਜੇ 22 ਨੂੰ ਵੀ ਆ ਕੇ ਮੈਨੂੰ ਦੱਸ ਦਿੰਦੇ, then I could have given the.
ਨਹੀਂ। ਨਹੀਂ, ਇਹ ਪਹਿਲੇ 19 ਨੂੰ ਲੱਗ ਗਿਆ ਸੀ ਇਹਨਾਂ ਦੇ?
19 ਨੂੰ ਸਰ ARV ਆਪਾਂ ਇੱਥੇ ਲਗਵਾਇਆ, ਟੀਟੀ ਵੀ ਲਗਵਾਇਆ।
ਇੱਥੇ ਲਗਵਾਇਆ ਸੀਗਾ। ਹਾਂ।
ਤੇ ਇਕੁਆਈਨ ARS ਦੀ ਸਰ ਆਪਾਂ ਸੈਂਸਿਟੀਵਿਟੀ ਚੈੱਕ ਕੀਤੀ।
ਉਹ ਕਦੋਂ ਕੀਤੀ ਚੈੱਕ ਉਹ?
ਉਹ ਉਸੇ ਦਿਨ ਸਰ, 19th ਨੂੰ।
ਅੱਛਾ, ਉਹਦੇ ਨਾਲ ਕੀ ਹੋਇਆ? ਉਹਨੂੰ ਟੀਕਾ ਤਾਂ ਲੱਗ ਗਿਆ ਇਹਨਾਂ ਦੇ, ਇੱਕ ਵਾਰੀ ਲੱਗ ਗਿਆ ਜਾਂ ਦੋ ਵਾਰੀ ਲੱਗ ਗਿਆ, ਉਹਦਾ ਇੱਕ ਲੱਗ ਗਿਆ ਟੀਕਾ, ਉਹਦੇ ਨਾਲ ਕੀ ਹੋਇਆ?
ਹਾਂਜੀ। ਤੇ ਸਰ ਇਕੁਆਈਨ ARS ਜਿਹੜਾ ਆਇਆ ਤੁਹਾਡੇ ਲਗਾਇਆ ਸੀਗਾ ਨਾ ਇੱਥੇ, ਉਹ ਸਰ ਰਿਐਕਟਿਵ ਆਈ ਟੈਸਟ ਡੋਜ਼।
ਹਾਂਜੀ।
ਫਿਰ ਆਪਾਂ ਹਿਊਮਨ ਲਗਵਾਉਣ ਲਈ RHP refer ਕੀਤਾ ਸੀ ਇਹਨਾਂ ਨੂੰ।
ਨਹੀਂ, ਉਹ ਤਾਂ ਠੀਕ ਹੈ, ਤੁਸੀਂ ਰੈਫਰ ਤਾਂ ਠੀਕ ਕੀਤਾ, ਬਟ ਇਹਨਾਂ ਨੂੰ ਪੇਸ਼ੈਂਟ ਨੂੰ ਤੁਸੀਂ ਐਕਸਪਲੇਨ ਠੀਕ ਨਹੀਂ ਕੀਤਾ ਜੀ।
ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ ਤੁਸੀਂ ਚਾਹੇ, I explained him completely.
sir, ਉਹ ਕਹਿੰਦੇ ਜੀ ਕਿ ਤੁਸੀਂ ਉੱਥੇ ਜਾਓ ਜੀ। ਮੈਂ ਇਹ ਠੰਡਾ ਰੱਖਿਆ ਮਤਲਬ ਮੇਰੀ ਗੱਲ ਸੁਣੋ।
ਇਹਨਾਂ ਨੇ ਹੁਣ ਟੀਕਾ ਖਰੀਦਿਆ ਹੈ। ਇਹ ਕਦੋਂ ਖਰੀਦਿਆ ਟੀਕਾ ਤੁਸੀਂ?
ਇਹ ਕੱਲ੍ਹ ਖਰੀਦਿਆ ਜੀ।
ਇਹ ਕੱਲ੍ਹ ਦੇ ਤੁਰੇ ਫਿਰਦੇ ਟੀਕਾ ਲੈ ਕੇ ਆਏ?
ਨਹੀਂ ਸਰ।
ਇਹ ਦੱਸਦੇ ਕਿਉਂ ਨਹੀਂ ਜੀ?
ਸਰ, ਆਈ ਐਕਸਪਲੇਨ, ਤੁਹਾਨੂੰ ਮੈਂ ਦੱਸਿਆ ਸੀ ਨਾ ਉਸੇ ਦਿਨ ਕਿ ਉਸੇ ਦਿਨ ਜਾਣਾ ਹੈਗਾ ਆਪਾਂ।
ਠੀਕ ਹੈ ਜੀ।
ਦੱਸਿਆ ਸੀਗਾ ਨਾ ਤੁਹਾਨੂੰ।
ਮੇਰੀ ਪ੍ਰੋਬਲਮ ਸੀ ਜੀ, ਉਸ ਦਿਨ ਮੇਰੇ ਕੋਲ ਪੈਸੇ ਨਹੀਂ ਸੀਗੇ। ਮੈਂ ਸਾਫ਼ ਆਖਾਂ, ਮੇਰੀ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਮੈਂ ਆਪਣੇ ਭਰਾਵਾਂ ਦੇ
ਕੋਈ ਨਹੀਂ ਜੀ, ਤੁਹਾਡੇ ਕਰਵਾਉਂਦੇ ਹਾਂ ਅਸੀਂ ਤੁਹਾਡੇ ਬਾਕੀ ਸਾਰੇ
ਠੀਕ ਹੈ ਸਰ, ਉਹ ਕਰਵਾ।
ਠੀਕ ਹੈ ਜੀ।
ਇਹਦੀਆਂ ਵੀ ਕਿੰਨੀਆਂ, ਤਿੰਨ ਡੋਜ਼ ਹੁੰਦੀਆਂ ਇਹਦੀਆਂ?
ਨਹੀਂ ਸਰ, ਇਹ ਸਟੈਟ ਹੀ ਲੱਗਦਾ, ਵੰਸ ਹੀ ਲੱਗਦਾ।
ਬਸ ਇੱਕੋ ਹੀ ਹੈ, ਓਨਲੀ ਵਨ? ਹਾਂ, ਠੀਕ ਆ।
ਹਾਂਜੀ, ਵੰਸ ਲੱਗਦਾ ਸਰ।
ਇਹ ਤਾਂ ਲਵਾਓ ਜੀ, ਜੇ ਲੱਗਦਾ ਤਾਂ ਲਵਾਓ।
ਇਹ ਤਾਂ ਲਵਾਓ ਇਹਦਾ, ਇਹ ਤਾਂ ਲਵਾਓ। ਇਹਨਾਂ ਨੂੰ ਉਹਦੇ ਚ ਰੱਖੋ ਰੈਫਰੀਜਰੇਟਰ। ਅੱਛਾ, ਵਿਚਾਰੇ ਕੋਲਡ ਚੇਨ ਨਹੀਂ ਫਿਰਦੇ, ਲਵਾਓ ਇਹਨਾਂ ਦੇ, ਇਮੀਡੀਏਟਲੀ ਲਵਾਓ ਪਹਿਲਾਂ।
35 ਨੰਬਰ 'ਚ ਭੇਜ ਦਿਓ।
ਠੀਕ ਹੈ ਜੀ, ਹਾਂ, ਨਹੀਂ ਲਵਾਓ ਨਾਲ ਜਾ ਕੇ।
ਹਾਂਜੀ।
ਮੈਂ ਲਵਾਉਣਾ।
ਚਲੋ ਜਾਓ ਡਾਕਟਰ ਸਾਹਿਬ ਦੇ ਨਾਲ ਚਲੋ। ਚਲੋ
Thank you.
ਆਓ। ਇਸ ਹਾਂਜੀ, ਠੀਕ ਹੋ ਜੀ?
ਸਰ, ਇੱਧਰ ਗਾਇਨੀ ਹੈ ਸਰ।
ਚਲੋ ਮੈਂ ਵੀ ਦੇਖ ਲਾਂ। ਕਿੰਨੇ ਗਾਇਨੋਕੋਲੋਜਿਸਟ ਆਪਣੇ ਕੋਲ?
ਛੇ ਨੇ ਸਰ। ਬਾਕੀ ਆਪਣੇ ਕੋਲ ਡੀਆਰਪੀ ਸਟੂਡੈਂਟ ਵੀ ਨੇ ਆਪਣੀ ਉਰੇ,
ਆ
ਡੀਐਨਬੀ ਕੋਰਸ ਵੀ ਹੈ ਸਰ ਉਰੇ।
ਡੀਐਨਬੀ ਦੇ ਕਿੰਨੇ ਬੱਚੇ ਆ?
ਹਾਂ, ਡੀਐਨਬੀ ਦੇ 9 ਬੱਚੇ ਨੇ ਜੀ। ਆਪਣੇ ਕੋਲ ਐਂਟੀਨੇਟਲ ਜਿਹੜਾ ਮਿਡਵਾਈਫਰੀ ਕੋਰਸ ਵੀ ਚੱਲ ਰਿਹਾ ਸਰ।
ਅੱਛਾ, ਓਕੇ।
ਇਹ ਸਾਰੇ ਇੱਧਰ ਦੇ ਪਾਸੇ ਹੀ।
ਅੱਛਾ, ਆਪਣੇ ਕੋਲ ਗਾਇਨੋਕੋਲੋਜਿਸਟ ਫੁੱਲ ਹੈ?
ਹਾਂ, ਅਨਫ, ਗਾਇਨੋਕੋਲੋਜੀ ਦੀ ਕੋਈ ਪ੍ਰੋਬਲਮ ਨਹੀਂ ਸਰ।
ਅੱਛਾ, ਆਓ ਡਾਕਟਰ ਸਾਹਿਬ।
ਇਹ ਸੀਨੀਅਰ ਮੋਸਟ ਨੇ।
ਠੀਕ ਹੈ, ਤੇ ਕੰਸਲਟੈਂਟ ਕਿੰਨੇ ਆਪਣੇ?
ਸਰ, 6 ਹੈ ਸਰ ਵਰਕਿੰਗ ਪ੍ਰੈਜ਼ੈਂਟਲੀ।
ਆਪਣੇ ਤੁਹਾਡੇ ਦੋ ਸੀਏ ਹੈ, ਇੱਕ ਤਾਂ ਬ੍ਰੈਸਟ ਐਂਡ ਦੂਜਾ ਸੀਏ ਸਰਵਿਕਸ, ਇਹਨਾਂ ਦੋਨਾਂ ਦੀ ਸਕਰੀਨਿੰਗ ਚੱਲਦੀ ਹੈ?
ਹਾਂਜੀ ਸਰ, ਚੱਲਦੀ ਹੈ।
ਕਿੰਨੀ ਕਰ ਦਿੰਦੇ ਆ ਰੋਜ਼ ਡੇਲੀ ਆਪਣੇ?
ਸਰ, ਪੈਪ ਸਮੀਅਰਸ ਦਾ ਸਰ ਅਸੀਂ ਆਲਮੋਸਟ ਦੋਨੋਂ ਓਪੀਡੀਜ਼ ਦੇ ਮਿਲਾ ਕੇ 20 ਟੂ 30 ਹੁੰਦੇ ਆ ਸਰਵਾਈਕਲ ਸਕਰੀਨਿੰਗ ਦੇ, ਸਰਵਾਈਕਲ ਕੈਂਸਰ।
ਓਪੀਡੀ ਕਿੰਨੀ ਹੈ ਤੁਹਾਡੀ?
ਸਰ, ਸਾਡੀ ਟੋਟਲ ਓਪੀਡੀ ਅਰਾਊਂਡ ਟੋਟਲ ਦੋਨੋਂ ਮਿਲਾ ਕੇ ਅਰਾਊਂਡ 180 ਟੂ 200 ਦੇ ਕਰੀਬ ਹੋ ਜਾਂਦੀ ਹੈ, with antenatal and gynae both, sir.
ਅੱਛਾ, Most of them, they are eligible for pap smear? Ki criteria ਕੀ ਰੱਖਿਆ ਉਹਦਾ?
ਸਰ, ਜਿਹੜੇ ਵੀ ਡਿਸਚਾਰਜ ਪੀਵੀਜ਼ ਨਾਲ ਆਉਂਦੇ ਹੈ, ਕੋਈ ਡਿਸਪਰੋਨੀਆ ਦੀ ਕੰਪਲੇਂਟ ਹੈ ਜਾਂ ਕੁਝ ਵੀ ਹੈ ਸਰ।
ਉਹ ਤਾਂ ਜ਼ਿਆਦਾ ਹੋਣਗੇ, 20 ਤੋਂ ਜ਼ਿਆਦਾ ਹੋਣਗੇ।
ਹਾਂਜੀ ਸਰ।
ਉਹਨੂੰ ਵਧਾਓ। ਬ੍ਰੈਸਟ ਸਕਰੀਨਿੰਗ ਕਰਦੇ ਹੋ ਕੋਈ?
ਹਾਂਜੀ ਸਰ, ਕਰਦੇ ਹਾਂ।
ਇਹਦੇ 'ਚ ਕੋਈ ਮਤਲਬ ਮੈਮੋਗ੍ਰਾਫੀ ਤੋਂ ਥਰਮੋਗ੍ਰਾਫੀ ਵੀ ਆਉਂਦੀ ਆ?
ਨਹੀਂ ਸਰ, ਫਿਲਹਾਲ ਤਾਂ ਆਪਣੇ ਕੋਲ ਮੈਮੋਗ੍ਰਾਫੀ, ਐਕਸਰੇ ਮੈਮੋਗ੍ਰਾਫੀ ਹੋਲੀ ਹੈ ਸਰ।
ਮੈਮੋਗ੍ਰਾਫੀ ਹੀ ਹੈ ਸਰ ਆਪਣੇ ਕੋਲ
ਆਪਣੇ ਕੋਲ ਹੈ?
ਹਾਂਜੀ ਸਰ, ਹੈਗੀ ਹੈ।
ਹੈਗੀ ਸਰ।
ਅੱਛਾ, ਉਹ ਕਿੰਨੇ ਕਰਦੇ ਆ ਆਪਾਂ, ਹੋ ਜਾਂਦੇ ਹੋ?
ਸਰ ਹਾਂਜੀ, ਨਾਰਮਲ ਸਕਰੀਨਿੰਗ ਦੇ ਤੌਰ 'ਤੇ ਵੀ ਕਰ ਲੈਂਦੇ ਹਾਂ, ਜੇ ਕੋਈ ਮਸਟੈਲਜੀਆ ਜਾਂ ਕੋਈ ਹੋਰ ਪੇਸ਼ੈਂਟ ਆਉਂਦੇ ਉਹਦੀ ਵੀ ਕਰ ਲੈਂਦੇ ਹਾਂ ਸਰ।
ਯੂਜੂਅਲੀ ਸਰ ਅਲਟਰਾਸੋਨੋਗ੍ਰਾਫੀ ਨਾਲ ਕਰ ਲੈਂਦੇ ਹਾਂ ਜੀ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਇਹਦੇ ਤੇ ਪੇਪਰ ਪਬਲਿਸ਼ ਕਰੋ ਮਾਤਾ ਕੌਸ਼ੱਲਿਆ ਬਾਰੇ ਨਾ, ਜਿਹੜੀ ਸਕਰੀਨਿੰਗ ਕਰਕੇ ਵਿਮਨ ਦੇ ਵਿੱਚ ਤੁਹਾਡਾ ਉਹਦੇ 'ਚ ਜ਼ਿਆਦਾ ਤਾਂ ਤੁਹਾਡੇ ਕੋਲੇ ਪੂਅਰ ਵਾਲੇ ਆ ਰਹੇ ਹੋਣੇ ਇੱਥੇ।
ਸ਼ੋਰ ਸਰ।
ਹੁਣ ਤਾਂ ਇੱਥੇ ਵੈਲ ਟੂ do ਵੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹਨਾਂ ਦਾ ਡਿਫਰੈਂਟ ਜਿਹੜਾ ਹੈਗਾ, ਉਹਨਾਂ ਦਾ ਮਤਲਬ ਡਿਫਰੈਂਟ ਉਹਦਾ ਹਿਸਟਰੀ ਨਾਲ ਕੋਰਿਲੇਟ ਕਰਕੇ ਕਿ ਉਹਨਾਂ ਦੀ ਸੋਸ਼ਲ ਬੈਕਗਰਾਉਂਡ ਕੀ ਹੈ, ਹੋਰ ਜਿਹੜਾ ਲਾਈਫ ਸਟਾਈਲ ਕੀ ਹੈ ਸਾਰਾ, ਉਹ ਦੇਖ ਕੇ ਵੀ ਆਪਣੇ ਕਿੰਨੀ ਕੁ ਇੰਸੀਡੈਂਸ ਹੈਗੀ ਆ। ਆਪਣੀ ਪੰਜਾਬ ਦਾ ਡਾਟਾ ਹੋਵੇ ਨਾ ਕੋਈ ਰਿਲਾਇਬਲ, ਤੁਸੀਂ ਕਰ ਸਕਦੇ ਹੋ।
ਠੀਕ ਹੈ ਸਰ। ਵੈਸੇ ਤਾਂ ਸਰ ਹੁਣ ਅਸੀਂ ਮੇਨਟੇਨ ਕਰਨਾ ਸਟਾਰਟ ਕਰਤਾ ਸੀ।
ਬਾਕੀ ਤਾਂ ਹੁਣ ਜਿਵੇਂ ਰਾਜਪੁਰੇ ਜਾਂ ਉਹ ਤਾਂ ਵਿਚਾਰੇ ਕਰ ਨਹੀਂ ਸਕਦੇ, ਜਿੱਥੇ ਇੱਕ ਜਾਂ ਦੋ ਗਾਇਨੋਕੋਲੋਜਿਸਟ ਤੇ ਕਾਂਟ do it ਨਾ।
ਹਾਂਜੀ ਹਾਂਜੀ।
ਉੱਥੇ ਤਾਂ 100 100 ਪੇਸ਼ੈਂਟ, ਉਹ ਤੁਸੀਂ ਸਾਰੇ ਜਣੇ 180 ਦੇਖਦੇ ਹੋ ਸਾਡੇ ਕੋਲ ਨਾ, ਉਹ 100 ਪੇਸ਼ੈਂਟ ਇਕੱਲੀ ਦੇਖਦੀ ਹੈ ਵਿਚਾਰੀ ਜਿਹੜੀ ਉੱਥੇ ਹੈਗੀ ਹੈ।
ਨਹੀਂ ਸਰ, ਕਰ ਲਾਂਗੇ।
ਠੀਕ ਹੈ, ਚਲੋ।
ਡਿਲੀਵਰੀਜ਼ ਕਿੰਨੀ ਹੋਈਆਂ ਲਾਸਟ ਟਾਈਮ?
ਮਟਰਨਲ ਡੈਥਸ ਕਿੰਨੀਆਂ ਹੋ ਜਾਂਦੀਆਂ ਤੁਹਾਡੇ?
ਸਰ, ਅਰਾਊਂਡ 50 ਦੇ ਕਰੀਬ ਚੱਲ ਰਿਹਾ ਸਰ ਹੁਣ ਤੱਕ ਸਰ।
ਸਿਜ਼ੇਰੀਅਨ ਕਿੰਨੇ ਹੋ ਜਾਂਦੇ ਪਰ ਮੰਥ ਤੁਹਾਡੇ ਸਿਜ਼ੇਰੀਅਨ?
ਸਰ, ਅਰਾਊਂਡ ਸਾਡਾ ਸਰ 45% ਦੇ ਕਰੀਬ ਹੈਗਾ ਟੋਟਲ ਡਿਲੀਵਰੀਜ਼ ਦੇ ਵਿੱਚੋਂ।
ਤੁਹਾਡੇ ਕੋਲ ਰੈਫਰਡ ਹੋਣਗੇ, ਥੋੜਾ ਹਾਇਰ ਹੋਏਗਾ ਤੇ ਹਾਂ, ਈਵਨਿੰਗ ਤੇ ਨਾਈਟ ਵੀ ਹੁੰਦੇ ਆ ਤੁਹਾਡੇ ਤਾਂ ਨਾ
ਹਾਂਜੀ ਸਰ, ਕਿਉਂਕਿ ਸਾਰਾ ਸਾਡਾ ਕੋਲ ਪੈਰੀਫਰੀ ਵਾਲਾ ਹੈਗਾ।
ਹਾਂਜੀ,
ਹਾਂਜੀ ਸਰ, ਹੁੰਦੇ ਆ ਸਰ।
24/7। ਚਲੋ ਠੀਕ ਹੈ, ਠੀਕ ਹੈ ਡਾਕਟਰ ਸਾਹਿਬ।
Throughout the clock sir, 24।
ਇਹ ਅੱਜ ਮੈਂ ਸਾਰਾ ਜੀ ਜਿਹੜਾ ਮਾਤਾ ਕੌਸ਼ੱਲਿਆ ਹਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਹੈ ਸਾਡਾ, ਇਹਦੇ ਵਿੱਚ ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈਗੇ ਆ। ਜਿਹੜੇ 1500 ਤੋਂ 1800, ਮਤਲਬ ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ, ਪੇਸ਼ੈਂਟਸ ਬਹੁਤ ਆਉਂਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਰਸ਼ ਹੈ, ਬਟ ਜਿਹੜੇ ਜਿੱਥੇ OPD ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ, ਪੰਜ ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ, ਪਹਿਲਾਂ ਤਿੰਨ ਹੀ ਹੁੰਦੇ ਸੀ, ਫਿਰ ਪੰਜ, ਹੁਣ ਅੱਠ ਕਰਤੇ ਇਹਨਾਂ ਨੇ। ਬਿਲਿੰਗ ਦਾ ਅਲੱਗ ਕਰਤਾ, ਜਿਹੜਾ ਆਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ। ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅੱਛੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ। ਕੁਝ ਛੋਟੀਆਂ ਮੋਟੀਆਂ ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਉਹ ਵੀ ਮੈਨੂੰ ਪਤਾ ਲੱਗਦੀਆਂ ਇੱਥੇ ਆ ਕੇ, ਤੇ ਜਿਵੇਂ ਜਿਹੜੀ ਐਕਸਰੇ ਦੀ ਮਸ਼ੀਨ ਹੈ ਉਹ ਪੁਰਾਣੀ ਹੋ ਗਈ, ਉਹਨੂੰ ਨਵੀਂ ਖਰੀਦ ਕੇ ਦੇਵਾਂਗੇ ਇਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸੁਵਿਧਾ ਮਿਲੇ, ਹੋਰ ਚੰਗੀਆਂ ਸਹੂਲਤਾਂ ਮਿਲਣ। ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀਆਂ ਮਸ਼ੀਨਾਂ ਦੋ ਹੋ ਜਾਣ, ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ, ਇੱਕ ਨਾਲ ਇੱਕ ਨਵੀਂ ਮਸ਼ੀਨ ਆ ਜਾਏ। ਤੇ ਅਲਟਰਾਸਾਊਂਡ ਦੇ ਵਿੱਚ ਵੀ ਡਿਮਾਂਡ ਬਹੁਤ ਵੱਧ ਗਈ ਆ। ਡਾਕਟਰ ਰੋਜ਼ 45 ਤੋਂ 50 ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਹੈਗਾ ਉਹਦੇ 'ਚ ਵੇਟਿੰਗ ਪੀਰੀਅਡ ਨਾ ਹੋਵੇ। ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ। ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ। ਸੋ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ, ਔਰ ਬੜਾ ਅੱਛਾ ਤਰੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਹੇ ਆ ਸਾਡੇ ਹਸਪਤਾਲ ਵਾਲੇ। ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸੇ ਤਰ੍ਹਾਂ ਅਪਗ੍ਰੇਡ ਕਰਕੇ, ਇਹਦੇ ਵਿੱਚ ICU ਵੀ ਆ, ਇੰਟੈਂਸਿਵ ਕੇਅਰ ਯੂਨਿਟ ਵੀ ਆ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ, ਔਰ ਖਾਸ ਕਰਕੇ ਗਾਇਨੀ ਦੇ ਵਿੱਚ, ਪੀਡੀਆਟ੍ਰਿਕਸ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਆ, DNB ਦੇ ਸਟੂਡੈਂਟਸ ਆ, ਉਹਦੇ ਨਾਲ ਸਰਵਿਸਿਜ਼ ਬਹੁਤ ਇੰਪਰੂਵ ਹੁੰਦੀਆਂ, ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਬੱਚੇ, 24 ਘੰਟੇ ਡਿਊਟੀ ਕਰਦੇ ਆ ਉਹ। ਇਸੇ ਤਰ੍ਹਾਂ DRP ਦੇ ਸਟੂਡੈਂਟਸ ਆਉਂਦੇ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਸਾਲ ਦੇ ਵਿੱਚ ਜਿਹੜੇ